ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ। ਮੈਂ ਤੁਹਾਡਾ ਆਪਣਾ Aman Alisher। ਅੱਜ ਆਪਾਂ ਦੇਖੋ ਚਾਂਦਪੁਰ ਵਾਲੇ ਬੰਨ ਤੇ ਆਏ ਹੋਏ ਆ। ਆਹ ਨਾਲੀ ਜਾਂਦੀ ਆ ਉਰੋਂ ਦੀ, ਦੇਖੋ ਪਾਣੀ, ਮੀਂਹ ਵਾਲਾ ਪਾਣੀ ਹੈ ਫੁੱਲ। ਪੰਜਾਬ 'ਚ ਤਾਂ ਬਾਰਿਸ਼ ਜੇ ਘੱਟ ਹੋਈ ਹੈ, ਪਰ ਦੇਖੋ ਪਾਣੀ ਫੁੱਲ ਚੱਲ ਰਿਹਾ ਹੈ। ਅੱਜ ਆਪਾਂ ਚਾਂਦਪੁਰੇ ਆਏ ਹੋਏ ਆ। ਦੇਖੋ ਆਹ ਨਾਲੀ ਦਾ ਪਾਣੀ ਹੈ, ਦੇਖੋ ਕਿੰਨਾ ਤੇਜ਼ ਵਗ ਰਿਹਾ ਹੈ। ਦੇਖੋ ਮੀਂਹ ਵਾਲਾ ਪਾਣੀ ਹੈ ਸਾਰਾ ਇਹ। ਪੰਜਾਬ 'ਚ ਜੇ ਬਾਰਿਸ਼ ਹੋਈ ਨਹੀਂ ਹੈਗੀ, ਪਰ ਤੁਸੀਂ ਇਹਦਾ ਵਹਾਅ ਦੇਖ ਲਓ ਕਿੰਨਾ ਤੇਜ਼ ਹੈਗਾ। ਤੇ ਇੱਕ ਗੱਲ ਤੁਹਾਨੂੰ ਹੋਰ ਦਿਖਾਉਣੇ ਆ, ਦਿਲਚਸਪ ਗੱਲ। ਇਹ ਨਾਲੀ ਹੈ, ਇਹਦੇ ਉੱਪਰ ਦੀ ਇਹ ਭਾਖੜਾ ਨਹਿਰ ਜਾਂਦੀ ਹੈਗੀ। ਇਹ ਥੱਲੋਂ ਦੀ ਜਾਂਦਾ ਇਹਦਾ ਪਾਣੀ, ਪੁਲ ਬਣਿਆ ਹੋਇਆ ਥੱਲੇ, ਦੇਖੋ ਤੁਹਾਡੇ ਸਾਹਮਣੇ ਹੀ ਜਾ ਰਿਹਾ ਹੈਗਾ ਪਾਣੀ। ਤੇ ਆ ਜਾਓ ਆਪਾਂ ਤੁਹਾਨੂੰ ਭਾਖੜਾ ਵੀ ਦਿਖਾਵਾਂਗੇ ਵੀ ਇਹਦੇ ਉੱਪਰ ਦੀ ਕਿਵੇਂ ਜਾਂਦੀ ਹੈ। ਤੇ ਥੱਲੋਂ ਦੀ ਇਹ ਨਾਲੀ ਦਾ ਪਾਣੀ ਜਾਂਦਾ, ਉੱਪਰ ਦੀ ਭਾਖੜਾ ਜਾਂਦੀ ਹੈ। ਤੇ video ਨਾਲ ਜੁੜੇ ਜ਼ਰੂਰ ਰਹੋ, ਦੇਖੋ। ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਨਾਲੀ ਦਾ ਪੁਲ ਆ ਗਿਆ, ਦੇਖੋ ਪਾਣੀ ਕਿੰਨਾ ਤੇਜ਼ ਚੱਲ ਰਿਹਾ ਇਹਦੇ ਵਿੱਚ। ਮੀਂਹ ਦਾ ਪਾਣੀ ਹੈ ਇਹ ਸਾਰਾ, ਜਿਹੜਾ ਪਿਛਲੀ ਵਾਰੀ ਹੜ੍ਹਾਂ ਦਾ ਰੂਪ ਧਾਰਨ ਕਰ ਗਿਆ ਸੀਗਾ। ਕਿਵੇਂ ਕਿ ਮੂਣਕ ਏਰੀਆ, ਖਨੌਰੀ ਏਰੀਆ 'ਚ ਹੜ੍ਹ ਆ ਗਏ ਸੀਗੇ, ਫਸਲਾਂ ਬਰਬਾਦ ਹੋ ਗਈਆਂ ਸੀ। ਇਹ ਉਹੀ ਨਾਲੀ ਹੈਗੀ ਤੇ ਹੁਣ ਵੀ ਚੜ੍ਹੀ ਹੋਈ ਹੈ। ਤੇ ਆ ਜਾਓ ਆਪਾਂ ਤੁਹਾਨੂੰ ਭਾਖੜਾ ਵੀ ਦਿਖਾਉਣੇ ਆ। ਤੇ video ਨਾਲ ਜੁੜੇ ਜ਼ਰੂਰ ਰਹੋ। ਤੇ ਦੇਖੋ ਦੋਸਤੋ, ਆਹ ਨਾਲੀ ਚੱਲ ਰਹੀ ਹੈ, ਨਾਲੀ ਦਾ ਪਾਣੀ ਆ ਰਿਹਾ ਇਧਰੋਂ ਖਨੌਰੀ ਏਰੀਏ ਕਣੀਓਂ, ਚਾਂਦਪੁਰੇ ਵਾਲਾ ਬੰਨ੍ਹ ਹੈ ਇਹ। ਤੇ ਆਹ ਦੇਖੋ, ਆਹ ਇਹਦੇ ਉੱਪਰ ਦੀ ਭਾਖੜਾ ਚੱਲ ਰਹੀ ਹੈ। ਦੇਖੋ ਬਿਲਕੁਲ ਨੀਲਾ ਪਾਣੀ ਹੈ। ਦੇਖੋ ਦੋਸਤੋ, ਇਹ ਉਹੀ ਬੰਨ੍ਹ ਹੈਗਾ ਚਾਂਦਪੁਰੇ ਵਾਲਾ, ਜਿਹੜਾ ਖਨੌਰੀ ਮੂਣਕ ਏਰੀਏ ਚੋਂ ਪਾਣੀ ਆਉਂਦਾ ਹੈ, ਇਹ ਨਾਲੀ ਰਾਹੀਂ ਆਉਂਦਾ ਹੈ। ਤੇ ਆਹ ਦੇਖੋ ਇੱਧਰ ਭਾਖੜਾ ਚੱਲ ਰਹੀ ਹੈ ਤੇ ਆਹ ਭਾਖੜਾ ਦਾ ਪਾਣੀ ਜਾ ਰਿਹਾ ਇਹਦੇ ਉੱਪਰ ਦੀ ਤੇ ਆਹ ਨੀਚੋਂ ਦੀ ਦੇਖੋ ਆਹ ਦਰਿਆ ਦਾ ਪਾਣੀ ਜਾ ਰਿਹਾ ਨਾਲੀ ਦਾ। ਪਾਣੀ ਅੱਗੇ ਨਾਲੋਂ ਵੱਧ ਚੁੱਕਿਆ ਹੈਗਾ, ਪਰ ਖਤਰੇ ਵਾਲੀ ਗੱਲ ਕੋਈ ਹੈ ਨਹੀਂ ਹਜੇ, ਕਿਉਂਕਿ ਬਾਰਿਸ਼ ਪੰਜਾਬ 'ਚ ਹੋਈ ਨਹੀਂ ਹੈਗੀ। ਬਿਲਕੁਲ ਪਾਣੀ ਵਧਿਆ ਤਾਂ ਹੈਗਾ, ਪਰ ਨਾਰਮਲ ਹੈ ਸਥਿਤੀ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ ਹਜੇ। ਤੇ ਦੇਖੋ, ਪਰ ਆਹ ਕਰਿਸ਼ਮਾ ਦੇਖੋ ਤੁਸੀਂ, ਪਹਿਲੀ ਵਾਰੀ ਦੇਖਿਆ ਮੈਂ ਵੀ ਜ਼ਿੰਦਗੀ 'ਚ ਵੀ ਥੱਲੋਂ ਦੀ ਪਾਣੀ ਜਾ ਰਿਹਾ ਹੈ ਨਾਲੀ ਦਾ, ਦੇਖੋ, ਤੇ ਉੱਪਰ ਦੀ ਭਾਖੜਾ ਲੰਘ ਰਹੀ ਹੈਗੀ। ਬਿਲਕੁਲ ਨੀਲਾ ਪਾਣੀ ਹੈ ਸ਼ੁੱਧ, ਦੇਖੋ। ਇਹ ਆ ਚਾਂਦਪੁਰੇ ਵਾਲਾ ਬੰਨ੍ਹ।
ਪਾਣੀ ਦਾ ਵਹਾਅ ਦੇਖੋ ਤੁਸੀਂ ਨਾਲੀ ਦਾ।